ਇਸ ਦੁਨੀਆ ਦੇ ਵਿੱਚ ਔਰਤ ਨੂੰ ਬਹੁਤ ਹੀ ਇੱਜ਼ਤ ਮਾਣ ਸਮਝਿਆ ਜਾਂਦਾ ਸੀ। ਬਾਅਦ ਵਿੱਚ ਉਸ ਨੂੰ ਜੁੱਤੀ ਬਰੋਬਰ ਲੋਕ ਸਮਝਣ ਲੱਗ ਗਏ। ਫੇਰ ਫੇਰ ਇਸਤਰੀ ਦਾ ਸਮਾਂ ਆਇਆ, ਇਸਤਰੀ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਨਮਾਨ ਦੀ ਗੱਲ ਹੋਣ ਲੱਗੀ। ਤੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਫੇਰ ਦੇਖ ਰਹੇ ਹੋ ਵੀ ਜੋ ਔਰਤ ਆ ਕਿੱਦਾਂ ਮਤਲਬ ਕਿ ਆਪਦੇ ਸਰੀਰ ਦਾ ਪ੍ਰਦਰਸ਼ਨ ਕਰ ਰਹੀ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਸਾਰੇ ਧਰਮਾਂ ਦੇ ਵਿੱਚ, ਸਾਰੇ ਗ੍ਰੰਥਾਂ ਦੇ ਵਿੱਚ ਇਸਤਰੀ ਨੂੰ ਬਹੁਤ ਮਹਾਨ ਤੇ ਅਦਬ ਯੋਗ ਮੰਨਿਆ ਜਾਂਦਾ। ਤੇ ਇਹ ਯਾਰ ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ ਗਾ, ਇਹ ਸਾਰਾ ਕੁਝ ਇਹ ਨੈੱਟ ਦੇ ਕਾਰਨ ਹੋ ਰਿਹਾ, ਕਿਉਂਕਿ ਹਰ ਕੋਈ ਹੀ ਫੇਮਸ ਹੋਣਾ ਚਾਹੁੰਦਾ। ਪਰ ਜੇ ਫੇਮਸ ਹੋਣਾ ਤਾਂ ਚੰਗੇ ਲਿਬਾਸ ਦੇ ਨਾਲ ਵੀ ਹੋ ਸਕਦਾ। ਤੇ ਇਸਤਰੀ ਦੀ ਇੱਜ਼ਤ ਹੀ ਇੱਕ ਲਿਬਾਸ ਹੁੰਦਾ। ਇੱਕ ਢਕੀ ਹੋਊਗੀ, ਬਦਨ ਢਕਿਆ ਹੋਊਗਾ, ਸਿਰ ਢਕਿਆ ਹੋਊਗਾ, ਤਾਂ ਬਹੁਤ ਜ਼ਿਆਦਾ ਇੱਜ਼ਤ ਬਣਦੀ ਹੈ। ਤੇ ਅੱਜ ਕੱਲ੍ਹ ਜੇ ਇਹ ਚੀਜ਼ਾਂ ਕਹੀਆਂ ਜਾਂਦੀਆਂ, ਉਹਨਾਂ ਨੂੰ ਗਲਤ ਸਾਬਤ ਕੀਤਾ ਜਾਂਦਾ। ਇਸੇ ਕਰਕੇ ਇਸਤਰੀ ਨੂੰ, ਔਰਤ ਨੂੰ ਆਪਦੀ ਇੱਜ਼ਤ ਵੱਲ ਧਿਆਨ ਦੇਣਾ ਚਾਹੀਦਾ ਗਾ, ਕਿਉਂਕਿ ਇਹ ਇਸਤਰੀ ਬਹੁਤ ਮਹਾਨ ਆ। ਇਸ ਸ੍ਰਿਸ਼ਟੀ ਦੀ, ਇਸ ਧਰਤੀ ਦੀ ਰਚਨਹਾਰ। ਇਸਤਰੀ ਤੋਂ ਬਿਨਾਂ ਇਸ ਦੁਨੀਆ 'ਤੇ, ਇਸ ਜੱਗ 'ਤੇ ਨਹੀਂ ਦੇਖਿਆ ਜਾ ਸਕਦਾ ਕਿਸੇ ਨੂੰ।